ਅੱਜ ਦੀ ਵੀਡੀਓ 'ਚ ਕਾਰਾਂ ਸਿਰਫ 65,000 ਤੋਂ ਸ਼ੁਰੂ ਰਹਿਣਗੀਆਂ, ਇੰਨੀ ਚੀਜ਼ ਦਾ ਧਿਆਨ ਰੱਖਿਓ।
ਆਪਾਂ 1.5 ਲੱਖ ਦੀ ਦੇ ਦਾਂਗੇ।
ਸਹੀ ਗੱਲ ਆ?
ਹਾਂਜੀ ਹਾਂਜੀ, ਟ੍ਰਾਂਸਫਰ ਵੀ ਕਰਾ ਦਾਂਗੇ।
ਟ੍ਰਾਂਸਫਰ ਵਿੱਚ ਹੀ ਬਿਨਾਂ ਪੈਸਾ ਲਿਆਏ 4 ਤੋਂ 5 ਗੱਡੀਆਂ ਤੁਹਾਡੇ ਲਈ ਅੱਜ ਦੀ ਵੀਡੀਓ ਦੇ ਵਿੱਚ ਹੈਗੀਆਂ। ਪੈਸੇ ਨਹੀਂ ਲਿਆਣੇ, ਆਧਾਰ ਕਾਰਡ ਪੈਨ ਕਾਰਡ ਲਿਆਣਾ ਵਾ।
1,65,000 ਰੁਪਏ ਦੀ ਪਾਉਣੀ ਆ, ਬਾਕੀ ਮੌਕੇ ਤੇ ਕਰ ਲਾਂਗੇ।
ਹਾਏ ਹਾਏ। ਅੱਛਾ,
ਇਹ ਗੱਡੀ ਦਵਾਂਗੇ ਆਪਾਂ 2,60,000, 60,000 ਦੀ।
2,60,000 ਮਾਡਲ 2016 ਨਾਲੋਂ ਕਿੰਨੇ ਦਾ ਫਾਇਦਾ ਹੋ ਗਿਆ?
ਹਾਂਜੀ, 16 ਨਵੀਂ ਨਾਲੋਂ ਲੱਖ 1.5 ਲੱਖ ਦਾ ਫਾਇਦਾ ਹੋ ਗਿਆ।
ਡੇਢ
ਮਾਨ ਸਤਿਕਾਰ ਇਹੀ ਹੈਗਾ, ਆਪਾਂ ਟ੍ਰਾਂਸਫਰ ਕਰਾ ਦਾਂਗੇ, ਨਾਲ ਕਰਾ ਦਾਂਗੇ।
ਨਾਲ ਕਰਾ ਦੋਗੇ? ਹਾਂਜੀ ਵੀ ਮਿੱਤਰੋ, ਸਤਿ ਸ਼੍ਰੀ ਅਕਾਲ। ਹੋਪ ਕਰਦਾ ਬਾਈ ਤੁਸੀਂ ਸਾਰੇ ਮੇਰੇ ਭਰਾ ਕਾਇਮ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਦੀ ਜਿਹੜੀ ਵੀਡੀਓ ਤੁਹਾਨੂੰ ਬਾਈ ਮੈਂ ਦਿਖਾਣ ਜਾ ਰਿਹਾ, ਪੂਰੇ ਐਕਸਾਈਟਡ ਹੋ ਜਾਓ, ਅੱਜ ਸਿਰਾ ਲਾਵਾਂਗੇ। ਪਹਿਲਾਂ ਤਾਂ ਮੈਂ ਦੱਸ ਦੇਣਾ ਮੈਂ ਖੜਾ ਕਿੱਥੇ ਆ। ਇੱਕ ਵਾਰੀ ਰੋਡ ਦੇ ਉੱਤੇ ਨਿਗਾਹ ਕਰਾ ਦਿਓ। ਇਹ ਰੋਡ ਹੈਗਾ ਜੀ ਕੈਨਲ ਰੋਡ, ਸ਼ਹਿਰ ਲੁਧਿਆਣੇ ਦਾ। ਈਸ਼ਰ ਨਗਰ ਦੀ ਇਹ ਪੁਲੀ ਪੈਂਦੀ ਆ। ਤੇ ਜਗ੍ਹਾ ਜਿਹੜੀ ਅੱਜ ਖੜੇ ਆ ਜੀ Shahi Carz. ਉਹ ਦੇਖੋ ਬੋਰਡ, ਸ਼ਹਿਰ ਲੁਧਿਆਣਾ। ਤਜਿੰਦਰ ਭਾਈ ਆਪਣੇ ਨਾਲ ਨੇ, ਗੱਲਬਾਤ ਕਰਾਂਗੇ, ਸਾਰੀਆਂ ਕਾਰਾਂ ਦਿਖਾਵਾਂਗੇ ਤੁਹਾਨੂੰ। ਸਤਿ ਸ਼੍ਰੀ ਅਕਾਲ ਭਾਜੀ, ਕਾਇਮ ਹੋ ਭਾਜੀ?
ਸਤਿ ਸ਼੍ਰੀ ਅਕਾਲ ਵੀਰੇ, ਵਧੀਆ ਫਸਟ ਕਲਾਸ।
ਤੇ ਮੈਂ ਕਹਿੰਦਾ 4-5 ਮਹੀਨੇ ਹੋ ਗਏ ਸੀਗੇ, ਦੁਬਾਰਾ ਸ਼ੂਟ ਕਰਨ ਜਾ ਰਹੇ ਆ।
ਹਾਂਜੀ,
ਸਟਾਕ ਕਿਵੇਂ ਅੱਜ?
ਸਟਾਕ ਪੂਰਾ ਫੁੱਲ ਆ ਜੀ।
ਮਤਲਬ ਕਿ ਜਿਹੜੀਆਂ ਆਮ ਜਨਤਾ ਦੀ ਡਿਮਾਂਡ ਵਾਲੀਆਂ ਕਾਰਾਂ ਹੁੰਦੀਆਂ ਉਹੀ ਆ ਸਾਰੀਆਂ,
ਮੈਂ ਕਿਹਾ ਵੀਰੇ ਸਾਰੀਆਂ ਕਾਰਾਂ ਨੇ, ਛੋਟੀਆਂ ਵੀ ਆ, ਵੱਡੀਆਂ ਵੀ ਆ, ਮੀਡੀਅਮ ਸਭ ਨੇ, ਸਾਰਾ ਕੁਝ ਆ।
ਸਾਰਾ ਕੁਝ ਆ। ਬਾਈ ਨਾਲ ਨਾ ਗੱਲਬਾਤ ਕਰਦੇ ਪਏ ਸੀ ਆਪਾਂ ਬਹਿ ਕੇ, ਤੇ ਬਾਈ ਕਹਿੰਦਾ ਅੱਜ ਰੇਟਾਂ ਵਾਲਾ ਗਾਹ ਪਾ ਦੇਣਾ। ਇਹੀ ਗੱਲਬਾਤ ਆ, ਇਦਾਂ ਹੀ ਆ ਨਾ?
ਹਾਂਜੀ ਹਾਂਜੀ, ਇੱਦਾਂ ਹੀ ਹੈ ਜੀ, ਇੱਦਾਂ ਹੀ।
ਮਤਲਬ ਕਿ ਹੁਣ ਜਿਹੜਾ ਭਰਾ ਵੀਡੀਓ 'ਚ ਜੁੜ ਗਿਆ ਉਹ ਐਂਡ ਤੱਕ ਦੇਖ ਲਵੇ।
ਮੈਂ ਕਿਹਾ ਜੀ ਪੂਰਾ ਦੇਖੂਗਾ।
ਚਲੋ ਵੀ ਇਹੀ ਗੱਲਬਾਤ ਰਹੂਗੀ। ਮੈਂ ਨਾ ਡਿਸਕ੍ਰਿਪਸ਼ਨ 'ਚ ਤੁਹਾਨੂੰ ਲਿੰਕ ਪਾ ਦੇਣਾ ਬਾਈ, ਉੱਥੇ ਤੁਸੀਂ ਕਲਿੱਕ ਕਰਕੇ ਜਿਹੜੀ ਵੀ ਕੋਈ ਗੱਡੀ ਤੁਹਾਨੂੰ ਪਸੰਦ ਆਈ ਤੁਸੀਂ ਇੱਥੇ ਪਹੁੰਚ ਜਿਓ ਤੇ ਬਾਈ ਉਹਨਾਂ ਨਾਲ ਆ ਕੇ ਗੱਲਬਾਤ ਕਰਕੇ ਸਾਰੀ ਗੱਲ ਨਿਬੇੜ ਲਿਓ। ਅੱਜ ਦੀ ਵੀਡੀਓ 'ਚ ਕਾਰਾਂ ਸਿਰਫ 65,000 ਤੋਂ ਸ਼ੁਰੂ ਰਹਿਣਗੀਆਂ, ਇੰਨੀ ਚੀਜ਼ ਦਾ ਧਿਆਨ ਰੱਖਿਓ। ਤੋਹਫਾ ਵਾ 65,000 ਦਾ ਤੁਹਾਡੇ ਲਈ, ਉਹ ਅਖੀਰ 'ਚ ਦਿਖਾਵਾਂਗੇ, ਅਖੀਰ ਤੱਕ ਬਣੇ ਰਹੋ। ਸਭ ਤੋਂ ਪਹਿਲੀ ਕਾਰ i20, ਕਿਹੜੀ ਭਲਾ?
ਪੈਟਰੋਲ i20 ਭਾਈ, 17 ਮਾਡਲ ਦਾ, 30,000 ਚੱਲੀ ਆ।
ਅੱਛਾ, 30,000 ਚੱਲੀ, 17 ਮਾਡਲ, ਕਿਹੜੀ ਭਲਾ ਇਹ?
ਹਾਂਜੀ, ਇਹ ਮੈਗਨਾ ਪਲੱਸ ਆ ਜੀ, ਬ੍ਰੈਂਡ ਨਿਊ ਕੰਡੀਸ਼ਨ,
ਮੈਗਨਾ ਪਲੱਸ ਗੱਡੀ। ਦੇਖੋ ਬਾਈ, ਮੈਨੂਅਲ ਟਰਾਂਸਮਿਸ਼ਨ ਆ, ਸਟੀਅਰਿੰਗ ਕੰਟਰੋਲ ਵੀ ਹੈਗੇ ਇਹਦੇ 'ਚ, ਪਾਵਰਾਂ ਚਾਰੇ ਹੈਗੀਆਂ ਵਾ। ਤੇ ਵਾਕਈ ਸਹੀ ਗੱਲ ਆ।
ਦੋਨੇ ਚਾਬੀਆਂ ਨਾਲ ਆ ਜੀ।
ਅੱਛਾ, ਚਾਬੀਆਂ ਵੀ ਦੋਹੇ ਨਾਲ ਆ।
ਹਾਂਜੀ, ਬ੍ਰੈਂਡ ਨਿਊ ਟਾਇਰ ਆ।
ਬਾਈ ਮੈਂ ਉਹੀ ਚੀਜ਼ ਜਿੱਦਾਂ ਆਪਾਂ ਸਟਾਰਟਿੰਗ 'ਚ ਕਿਹਾ ਨਾ ਵੀ ਫਰਕ ਪਤਾ ਲੱਗਣਾ ਚਾਹੀਦਾ ਰੇਟ ਵਾਲਾ, ਕਿਉਂਕਿ ਰੇਟਾਂ ਤੇ ਹੀ ਸਾਰਿਆਂ ਨੇ ਆ ਕੇ ਡਿਸੀਜਨ ਲੈਣਾ ਵਾ।
ਹਾਂਜੀ,
ਦੱਸੋ ਵੀ ਮਾਰਕੀਟ ਕਿੰਨਾ ਮੰਗਦੀ, ਆਪਾਂ ਭਰਾਵਾਂ ਦਾ ਕਿੰਨਾ ਕੁ ਫਾਇਦਾ ਕਰਾ ਦਾਂਗੇ ਉਸ ਹਿਸਾਬ ਨਾਲ ਵੀ ਬੰਦਾ ਦੂਰੋਂ ਵੀ ਜੇ ਦੇਖ ਰਿਹਾ ਨਾ ਆ ਜਾਵੇ ਬਸ।
ਕੋਈ ਚੱਕਰ ਮੰਗਣ ਨੂੰ ਜੋ ਮਰਜ਼ੀ ਮੰਗੀ ਜਾਈਏ ਭਾਈ, ਆਪਾਂ ਗੱਡੀ ਦੇਵਾਂਗੇ 4,75,000 ਰੁਪਏ।
4,75,000। ਬਾਈ ਹੁਣ ਇੱਕ ਚੀਜ਼ ਮੇਰਾ ਭਰਾ ਨੋਟ ਕਰ ਲਿਓ, 5.25 5.5 ਇਸ ਤਰੀਕੇ ਨਾਲ ਇਸ ਕਾਰ ਦੀ ਆਸਕਿੰਗ ਹੁੰਦੀ ਆ।
ਹਾਂਜੀ
ਬਾਕੀ ਆਹ ਸ਼ੇਪ ਤਾਂ ਤੁਹਾਨੂੰ ਪਤਾ ਹੀ ਆ, ਆਲਵੇਜ਼ ਡਿਮਾਂਡ ਦੇ ਵਿੱਚ ਰਹਿੰਦੀ ਰਹਿੰਦੀ ਆ। ਤਜਿੰਦਰ ਭਾਜੀ ਇੱਕ ਚੀਜ਼ ਹੋਰ, ਕਾਗਜ਼ ਪੱਤਰ, ਇੰਜਣ ਗੇਅਰ, ਨਾਨ ਐਕਸੀਡੈਂਟ
ਹਾਂਜੀ ਹਾਂਜੀ, ਮੈਂ ਕਿਹਾ ਜੀ ਕਿਤੋਂ ਵੀ ਕੁਛ ਨਹੀਂ ਹੈਗਾ, ਕਾਗਜ਼ ਪੱਤਰ ਸਭ ਕੁਛ ਓਕੇ, ਟ੍ਰਾਂਸਫਰ ਕਰਾ ਕੇ ਦੇਵਾਂਗੇ, ਨਾਲੇ ਵਿੱਚ ਹੀ ਕਰਾ ਕੇ ਦੇਵਾਂਗੇ ਸਾਰੀਆਂ ਕਾਰਾਂ ਦੀ।
ਨਾਲ ਵਿੱਚੇ ਹੀ ਕਰਾ ਦੋਗੇ ਸਾਰੀਆਂ ਕਾਰਾਂ ਦੀ? ਚਲੋ ਫੇ ਭਾਜੀ, thank you so much.
ਆਹੀ ਛੋਟੇ ਛੋਟੇ ਫਾਇਦੇ ਆ ਨਾ ਜਿਹੜੇ ਤੁਹਾਡੇ ਬਾਈ ਹਮੇਸ਼ਾ ਕਰਾਉਂਦੇ ਰਹਿੰਦੇ ਆ, ਬਸ ਚੈਨਲ ਨੂੰ ਫੋਲੋ ਕਰਕੇ ਰੱਖੋ।
ਹਾਂਜੀ ਹਾਂਜੀ।
Scorpio।
ਇਹ Scorpio ਭਾਈ 23/24 ਮਾਡਲ ਆ, Z8L ਲਗਜ਼ਰੀ ਗੱਡੀ ਆ ਜੀ, ਵਧੀਆ ਟਾਇਰ, 30,000 ਚੱਲੀ ਆ, ਫਸਟ ਓਨਰ ਆ,
ਠੀਕ ਹੈ, ਹਾਂ ਠੀਕ ਹੈ, ਠੀਕ ਹੈ। ਦੇਖੋ ਬਾਈ,
ਵਧੀਆ ਨੰਬਰ ਲੱਗਿਆ ਹੋਇਆ।
ਨੰਬਰ ਵੀ ਸੋਹਣਾ ਵਾ ਬਾਈ, ਪੰਜਾਬ ਨੰਬਰ ਆ, ਅੰਦਰੋਂ ਦੀ ਇੰਟੀਰੀਅਰ ਚੈੱਕ ਕਰੋ।
ਹਾਂਜੀ ਹਾਂਜੀ,
ਅੱਛਾ, ਇਹ ਜਿਹੜਾ ਬਰਾਊਨਿਸ਼ ਚਾਕਲੇਟੀ ਇਹ ਇੰਟੀਰੀਅਰ ਆ, ਆਲਰੇਡੀ ਆਂਦਾ ਇਹਦੇ 'ਚ।
ਆਲਰੇਡੀ ਇਹੀ ਆਉਂਦਾ ਜੀ ਇਹ 'ਚ।
ਦੇਖੋ ਬਾਈ, ਸੋਹਣੀ ਕਾਰ ਆ Scorpio N। ਤਾਂ ਤੁਹਾਨੂੰ ਪਤਾ ਹੀ ਆ, ਜਿਹੜੇ ਮੇਰੇ ਭਰਾ ਸਪੋਰਟਸ ਵਹੀਕਲ ਦੇ ਸ਼ੌਕੀਨ ਨੇ, SUV segment ਦੇ ਸ਼ੌਕੀਨ ਨੇ, ਉਹਨਾਂ ਲਈ ਇਦੂ ਸੋਹਣੀ ਕਾਰ ਕੋਈ ਨਹੀਂ ਹੋ ਸਕਦੀ। Scorpio ਤਾਂ ਸਭ ਨੂੰ ਪਤਾ ਵਾ।
ਟਾਇਰ ਆਪਾਂ ਵੱਖਰੇ ਪਾਏ ਹੋਏ ਜੀ ਇਹਨਾਂ 'ਚ, ਆਫਟਰ ਮਾਰਕੀਟ ਟਾਇਰ ਪਏ ਹੋਏ ਆ।
ਅੱਛਾ ਠੀਕ ਹੈ, ਟਾਇਰ ਦੇਖੋ ਬਾਈ, ਟਾਇਰ ਵੀ ਓਕੇ ਰਿਪੋਰਟ ਨੇ ਤੇ ਖੜਾਵਾ ਦੀ ਗੱਡੀ ਦਾ ਚੈੱਕ ਕਰ ਲਿਆ, ਡਬਲ ਡੀ ਨੰਬਰ ਆ।
ਹਾਂਜੀ ਹਾਂਜੀ।
ਦੱਸੋ ਬਈ
ਇਹ ਆਪਾਂ ਮੰਗਣ ਨੂੰ ਜੋ ਮਰਜ਼ੀ 22,70,000 ਰੁਪਏ ਦੀ ਗੱਡੀ ਦੇ ਦਾਂਗੇ ਜੀ।
ਕਿੰਨਾ ਫਾਇਦਾ ਕਰਾ ਰਹੇ ਹੋ?
ਫਾਇਦਾ ਮਾਰਕੀਟ ਤੋਂ ਲੱਖ 1.5 ਲੱਖ ਰੁਪਏ ਜਿਵੇਂ ਮੰਨ ਲਓ ਨਵੀਂ ਤੋਂ ਥੱਲੇ ਹੀ ਆਏ।
ਥੱਲੇ ਹੀ ਆ ਹਿਸਾਬ
ਹਾਂਜੀ, 22 ਦੀ 23 ਮਾਡਲ, ਯਾਨੀ ਮੈਨੂਫੈਕਚਰਿੰਗ 23 ਆ, ਨਿਕਲੀ 24 ਦੀ ਆ ਇਹ।
ਨਿਕਲੀ 24 ਦੀ ਆ, 24 ਦੇ ਹਿਸਾਬ ਨਾਲ ਅੱਗੇ ਤੁਹਾਡੀ ਇਹਦੀ ਪਾਸਿੰਗ ਆਉਣੀ ਆ, ਉਸ ਹਿਸਾਬ ਨਾਲ ਲਾ ਲਿਓ।
ਹਾਂਜੀ ਹਾਂਜੀ।
ਤੇ ਉਹਦੇ ਬਾਅਦ ਇੱਕ ਹੋਰ ਰੀਬਨ ਲੱਗੀ ਹੋਈ ਕਾਰ। ਅੱਛਾ, ਇਹਦੇ ਰੀਬਨ ਲੱਗਣ ਦਾ ਕੰਡੀਸ਼ਨ ਵੀ ਉਹੀ ਆ?
ਇਹ ਕੰਡੀਸ਼ਨ ਜੀ 24 ਮਾਡਲ ਆ, ਦਸੰਬਰ ਦੀ ਗੱਡੀ ਆ ਵੀਰੇ, 12,000 ਚੱਲੀ ਆ, ਫਸਟ ਓਨਰ ਆ, ਪੱਕੀ ਜੀ ਪੱਕੀ ਗਰੰਟੀ।
ਹਾਂ ਠੀਕ ਹੈ, <laughs> ਪੱਕੀ ਗੱਲ ਹੈ। ਮਤਲਬ ਕਿ ਜਿਹੜਾ ਭਰਾ ਹੁਣ ਨਵੀਂ ਲੈਣ ਜਾ ਰਿਹਾ ਸੀ, ਉਹ ਇੱਧਰ ਨੂੰ ਮੋੜ ਲੈਣਾ ਉਹਨੇ ਮੋਟਰਸਾਈਕਲ ਆਪਣਾ।
ਹਾਂਜੀ ਹਾਂਜੀ।
ਦੱਸੋ, ਮਾਡਲ 2024।
2024 ਮਾਡਲ ਆ ਵੀਰੇ, 12,000 ਚੱਲੀ, ਫਸਟ ਓਨਰ ਆ, ਨਵੀਂ ਬ੍ਰੈਂਡ ਨਿਊ ਗੱਡੀ ਆ,
ਹਾਂ ਠੀਕ ਹੈ ਵੀਰੇ। ਦੇਖੋ ਬਾਈ, ਅੰਦਰੋਂ ਇੰਟੀਰੀਅਰ ਚੈੱਕ ਕਰ ਲਓ ਇੱਕ ਵਾਰੀ, ਤੁਹਾਨੂੰ ਪਤਾ ਲੱਗ ਵੀ ਗਿਆ ਹੋਊਗਾ ਵੀ ਵਾਕਈ ਨਵੀਂ ਵਾਲੀ ਗੱਲਬਾਤ ਹੈਗੀ ਆ ਕਿ ਨਹੀਂ ਹੈਗੀ। ਤੇ ਟਾਇਰ ਟੱਪਾ ਜਮਾ ਨਾਲ ਦਾ, ਸਾਰਾ ਕੁਝ ਨਾਲ ਦਾ।
ਸਭ ਕੁਝ ਨਾਲ ਦਾ ਵੀਰੇ।
ਦੱਸੋ ਬਾਈ ਫਿਰ
ਇਹ ਦੇ ਦਾਂਗੇ ਗੱਡੀ ਆਪਾਂ 6,40,000 ਰੁਪਏ ਦੀ,
6,40,000, ਨਵੀਂ ਨਾਲੋਂ ਕਿੰਨੇ ਦਾ ਫਾਇਦਾ ਹੋ ਗਿਆ?
ਨਵੀਂ ਨਾਲੋਂ ਲੱਖ 1.5 ਲੱਖ ਦਾ ਫਾਇਦਾ ਹੋ ਗਿਆ।
1.5 ਲੱਖ ਦਾ ਫਾਇਦਾ ਹੋ ਗਿਆ।
ਹਾਂਜੀ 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 ਹਾਂਜੀ।
ਦੇਖੋ ਬਾਈ, 1.5 ਲੱਖ ਰੁਪਇਆ ਨਾ ਤੁਸੀਂ ਕਿਤੇ ਚੰਗੀ ਥਾਂ ਤੇ ਇਨਵੈਸਟ ਕਰ ਲਓ, ਮਿਊਚੁਅਲ ਫੰਡ ਚ ਲਾ ਲਓ ਜਾਂ ਕਿਸੇ ਹੋਰ ਚੀਜ਼ ਚ ਲਾ ਲਓ ਜਾਂ ਕਿਤੇ ਕੋਈ ਕਮੇਟੀਆਂ ਪਾ ਲਓ, ਹਨਾ। 1.5 ਲੱਖ ਦਾ ਤੁਹਾਡਾ ਜੇ ਫਾਇਦਾ ਹੁੰਦਾ ਹੋਵੇ ਤਾਂ ਬਾਈ ਤੁਹਾਨੂੰ ਜ਼ਰੂਰ ਇਹ ਚੀਜ਼ ਕੰਸੀਡਰ ਕਰਨੀ ਚਾਹੀਦੀ ਆ। ਸਵਿਫਟ ਇਹ ਹੈਗੀ ਸੀ ਪੈਟਰੋਲ, ਹਨਾ?
ਪੈਟਰੋਲ ਜੀ,
ਪੈਟਰੋਲ ਕਿਹੜੀ ਆ ਭਲਾ?
ਇਹ ਪੈਟਰੋਲ ਚ ਹੈ ਜੀ, 24 ਨਹੀਂ LXI option ਆ।
ਨਹੀਂ, VXI ਆ ਕਿਹੜੀ ਆ ਭਲਾ?
ਹਾਂਜੀ ਹਾਂਜੀ।
LXI optional ਆ। ਠੀਕ ਹੈ, ਆਹਾ
ਇਹ 2016 ਮਾਡਲ ਆ ਜੀ, ਡਿਜ਼ਾਇਰ ਡੀਜ਼ਲ, ਸੈਕੰਡ ਓਨਰ ਆ।
ਠੀਕ ਹੈ, ਠੀਕ ਹੈ,
ਹਾਂਜੀ, ਇਹ 75 80,000 ਚੱਲੀ ਹੋਈ ਹੈ ਜੀ, ਸਾਰੇ ਪੀਸ, ਸਾਰੇ ਸ਼ੀਸ਼ੇ ਸਭ ਕੁਝ ਨਾਲ ਦਾ ਇਹਦੇ।
ਠੀਕ ਹੈ ਵੀਰੇ।
ਹਾਂਜੀ,
ਦੱਸੋ ਬਾਈ ਫਿਰ
ਇਹ ਆਪਾਂ ਡਿਮਾਂਡ 490 ਦੀ ਹੈ, ਦਵਾਂਗੇ 470 ਦੀ ਜੀ।
4,70,000।
ਹਾਂਜੀ,
ਤਜਿੰਦਰ ਵੀਰੇ, ਜਿਹੜਾ ਭਰਾ ਦੂਰੋਂ ਆ ਗਿਆ, ਜੇ ਉਹਨੇ ਕਿਹਾ ਵੀ ਬਾਈ ਛੋਟੇ ਭਰਾ ਦੀ ਵੀਡੀਓ ਦੇਖ ਕੇ ਆਏ ਆ, ਮਾਣ ਸਤਿਕਾਰ ਕਰਨਾ ਪੈਣਾ,
ਮਾਨ ਸਤਿਕਾਰ ਇਹੀ ਹੈਗਾ, ਆਪਾਂ ਟ੍ਰਾਂਸਫਰ ਕਰਾ ਦਾਂਗੇ, ਨਾਲ ਕਰਾ ਦਾਂਗੇ ਕੋਈ।
ਨਾਲ ਕਰਾ ਦੋਗੇ? ਚਲੋ ਬਾਈ, ਮਾਣ ਸਤਿਕਾਰ ਇਹੀ ਆ ਵੀ ਅੱਜ ਦੀ ਵੀਡੀਓ ਦੇ ਵਿੱਚ ਵੀ ਤੁਹਾਡੀ ਟਰਾਂਸਫਰ ਦਾ ਖਰਚਾ ਜਿਹੜਾ ਹੈਗਾ ਵਾ 7-8 ਹਜ਼ਾਰ ਦਾ ਆਰਾਮ ਨਾਲ ਬਾਈ ਉਹ ਤੁਹਾਡਾ ਛੱਡ ਦਾਂਗੇ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਆ।
ਹਾਂਜੀ ਹਾਂਜੀ, ਉਹ ਆਪਾਂ ਛੱਡ ਦਾਂਗੇ, ਕੋਈ ਚੱਕਰ।
ਬਸ ਆ ਜਿਓ, ਕਾਗਜ਼ ਪੱਤਰਾਂ ਦੀ ਸਾਰੀ ਜ਼ਿੰਮੇਵਾਰੀ ਬਾਈ ਹੋਣਾ, ਠੀਕ ਹੈ ਨਾ, ਉਸ ਚੀਜ਼ ਤੋਂ ਨਿਸ਼ਚਿੰਤ ਰਹੋ।
ਹਾਂਜੀ ਹਾਂਜੀ।
ਆਹਾ।
ਇਹ 2019 ਮਾਡਲ ਆ ਜੀ, ਪੈਟਰੋਲ, ਡੈਲਟਾ ਮਾਡਲ ਆ, ਬ੍ਰੈਂਡ ਨਿਊ ਟਾਇਰ, ਬਲੀਨੋ ਜੀ।
ਹਾਂ, ਠੀਕ ਹੈ, ਬਲੀਨੋ।
ਇਹ ਪੈਟਰੋਲ ਆ, 56,000 ਚੱਲੀ ਆ, ਫਸਟ ਓਨਰ ਆ, ਪਹਿਲੇ ਨਾਂ ਤੇ ਜੀ।
ਠੀਕ ਹੈ ਵੀਰੇ, ਪਹਿਲੇ ਨਾਲ। ਠੀਕ ਹੈ,
5,40,000 ਰੁਪਏ ਦੀ ਆਪਣੀ ਡਿਮਾਂਡ ਆ,
ਬਾਕੀ
ਬਾਕੀ ਮਾੜਾ ਮੋਟਾ ਕਰ ਲਾਂਗੇ ਮੌਕੇ ਤੇ।
ਆ ਜਾਓ ਬਾਈ। 5,40,000 ਦੀ ਬਲੀਨੋ ਡੈਲਟਾ, ਟਾਇਰ ਟੱਪਾ ਜਮਾਂ ਨਵਾਂ। ਬਾਈ ਕਾਰ ਬਾਜ਼ਾਰ ਤੋਂ ਕਾਰ ਲੈਣ ਦਾ ਫਾਇਦਾ ਤੁਹਾਨੂੰ ਇੱਕ ਇਹ ਹੁੰਦਾ ਵੀ ਤੁਸੀਂ ਆਥੋਰਾਈਜ਼ਡ ਡੀਲਰ ਤੋਂ ਕਾਰ ਜਦੋਂ ਲੈਂਦੇ ਹੋ ਤਾਂ ਸਾਰੀ ਜ਼ਿੰਮੇਵਾਰੀ ਬਾਈ ਹੋਣਾਂ ਦੀ ਹੁੰਦੀ ਆ, ਤੇ ਪਲੱਸ ਕਾਗਜ਼ ਪੱਤਰ ਤੁਹਾਨੂੰ ਸਾਫ਼ ਸੁਥਰੇ ਮਿਲਦੇ ਆ, ਨਾਲੇ ਪੈਟਰੋਲ ਦੀ ਕਾਰ ਆ।
ਪੈਟਰੋਲ ਆ ਜੀ ਇਹ ਵੀ। ਹਾਂਜੀ, 14 ਮਾਡਲ ਆ, ਪੈਟਰੋਲ,
ਠੀਕ ਹੈ, 14 ਮਾਡਲ ਪੈਟਰੋਲ ਸਵਿਫਟ ਆ ਗਈ।
VXI, screen, back camera, brand new tyre, ਸਭ ਕੁਝ ਲੱਗਿਆ ਹੋਇਆ ਜੀ ਇਹ 'ਚ।
ਹਾਂ ਠੀਕ ਹੈ ਬਾਈ, ਦੇਖੋ ਬਾਈ ਅੰਦਰੋਂ ਦੀ ਸੀਟ ਕਵਰ ਵਗੈਰਾ ਵੀ ਹਨਾ ਵਧੀਆ ਲੱਗੇ ਹੋਏ ਆ।
ਹਾਂਜੀ
ਅੰਦਰੋਂ ਦੀ ਇੱਕ ਵਾਰੀ ਝਾਤੀ ਕਰਾ ਦਿਓ, ਉਹ ਵੀ ਦਿਖਾ ਦਿੰਦੇ ਆ ਤੁਹਾਨੂੰ। ਤੇ ਇਹਨਾਂ ਦੀ ਮੇਨਟੇਨੈਂਸ ਦੀ ਜੇ ਗੱਲ ਕਰੀਏ, ਕਿੰਨੀ ਕੁ ਸਰਵਿਸ ਕਾਸਟ ਆਉਂਦੀ ਹੈ?
ਹਾਂਜੀ ਹਾਂਜੀ
ਬੰਦਾ ਕਈ ਵਾਰੀ ਨਾ ਡਰਦਾ ਕਾਰ ਲੈਣ ਤੋਂ।
ਭਾਜੀ, ਕੁਛ ਵੀ ਨਹੀਂ ਹੈਗਾ, ਵਹਿਮ ਆ ਲੋਕਾਂ ਦਾ।
ਹਾਂ,
3000 ਰੁਪਏ 'ਚ ਸਰਵਿਸ ਹੋ ਜਾਂਦੀ ਆ।
ਫੁੱਲ ਮਤਲਬ ਕਿ ਹਾਂ
ਹਾਂ, ਵਧੀਆ ਐਵਰੇਜ ਦਿੰਦੀ ਆ, 15 ਤੋਂ 20 ਦੇ ਵਿੱਚ ਐਵਰੇਜ ਦਿੰਦੀ ਆ। ਲੋਕੀ ਕਹਿੰਦੇ ਐਵਰੇਜ ਬਹੁਤ ਆ ਗੱਡੀਆਂ ਦੀ। ਹਾਂਜੀ,
ਪੈਟਰੋਲ ਦੇ ਹੋਣ ਦੇ ਬਾਵਜੂਦ ਵੀ 15 ਤੋਂ 20 ਦੀ ਐਵਰੇਜ ਜੇ ਬਾਈ ਤੁਹਾਨੂੰ ਮਿਲਦੀ ਹੋਵੇ ਕਾਰ ਦੀ, ਤਾਂ ਮੇਰੇ ਖਿਆਲ ਨਾਲ ਗਰਮੀਆਂ ਦੇ ਵਿੱਚ ਮੋਟਰਸਾਈਕਲ ਤੇ ਜਾਣ ਨਾਲੋਂ ਬੈਸਟ ਆਪਸ਼ਨ ਹੋ ਸਕਦੀ ਹੈ। ਦੱਸੋ ਫੇਰ ਹਿਸਾਬ।
ਇਹ ਆਪਾਂ ਦੇ ਦਾਂਗੇ ਭਾਜੀ 3,70,000 ਰੁਪਏ ਦੀ।
3,70,000।
70,000 ਦੀ।
ਇੱਕ ਚੀਜ਼ ਹੋਰ, ਸਵਿਫਟਾਂ ਹੋ ਗਈਆਂ, ਡਿਜ਼ਾਇਰਾਂ ਹੋ ਗਈਆਂ, ਇਹ ਬਾਈ ਤੁਹਾਡੇ ਇੱਕ ਤਰੀਕੇ ਨਾਲ ਗਹਿਣੇ ਹੁੰਦੇ ਆ। ਜਿਵੇਂ ਗਹਿਣਿਆਂ ਦਾ ਰੇਟ ਵੱਧਦਾ ਹੀ ਆ ਨਾ, ਇਹਨਾਂ ਦਾ ਵੀ ਉਹੀ ਹਿਸਾਬ ਆ, ਜਿੰਨੇ ਦੀ ਤੁਸੀਂ ਲਈ ਆ 2-4 ਸਾਲ ਚਲਾ ਕੇ ਫੇਰ ਓਨੇ ਦੀ ਵੇਚ, ਇਹੀ ਆ ਨਾ,
ਹਾਂਜੀ, ਓਨੇ ਦੀ ਵਿਕ ਜਾਣੀ ਜੀ। ਆਪਾਂ ਵਾਪਸ ਲੈ ਲਾਂਗੇ, ਮੰਨ ਲਓ ਸਾਲ ਚਲਾ ਕੇ ਬੰਦਾ ਦਊਗਾ, ਆਪਾਂ ਵਾਜਬ ਰੇਟ ਕਰਕੇ ਵਾਪਸ ਲੈ ਲਾਂਗੇ।
ਹੋ ਜੂਗੀ।
ਹਾਂਜੀ, ਹੋਰ ਗੱਡੀ ਦੇਵਾਂਗੇ।
ਲਓ ਬਾਈ, ਹੋਰ ਕੀ ਚਾਹੀਦਾ ਹਨਾ ਤੁਹਾਨੂੰ।
ਹੋਰ ਦੱਸੋ।
ਲੋਨ ਸਾਰੀਆਂ ਤੇ ਕਰਾ ਦੂੰਗਾ,
ਸਾਰਾ ਲੋਨ ਜਿਹਦੇ ਕਹੋਗੇ ਭਾਜੀ ਕਰਾ ਦਾਂਗੇ, ਡਾਕੂਮੈਂਟ ਲਿਆਓ, ਆਧਾਰ ਕਾਰਡ, ਪੈਨ ਕਾਰਡ, ਆਪਾਂ ਲੋਨ ਕਰਾ ਦਾਂਗੇ।
ਪੱਕੀ ਗੱਲ ਆ।
ਪੱਕੀ ਜੀ ਪੱਕੀ।
ਕੁਛ ਗੱਡੀਆਂ ਇਹੋ ਜਿਹੀਆਂ ਹੈਗੀਆਂ ਜਿਨ੍ਹਾਂ ਤੇ 0% ਤੇ ਵੀ ਹੋ ਜੂਗਾ,
ਮੈਂ ਉਹ ਫੁੱਲ ਫਾਈਨਾਂਸ ਹੋ ਜਾਣੀ ਆ, ਸਵਿਫਟ ਵੀ ਫੁੱਲ ਫਾਈਨਾਂਸ ਹੋ ਜਾਣੀ ਆ।
ਰੀਬਨ ਵਾਲੀ
ਹਾਂਜੀ ਹਾਂਜੀ, ਆ ਬਲੀਨੋ ਵੀ ਹੋ ਜਾਣੀ ਆ, ਉਹ i20 ਵੀ ਹੋ ਜਾਣੀ ਆ 50।
ਜ਼ੀਰੋ ਡਾਊਨ ਪੇਮੈਂਟ ਤੇ 4 ਤੋਂ 5 ਗੱਡੀਆਂ। ਬਾਈ ਬਿਨਾਂ ਪੈਸਾ ਲਿਆਏ 4 ਤੋਂ 5 ਗੱਡੀਆਂ ਤੁਹਾਡੇ ਲਈ ਅੱਜ ਦੀ ਵੀਡੀਓ ਦੇ ਵਿੱਚ ਹੈਗੀਆਂ।
ਹਾਂਜੀ ਹਾਂਜੀ,
ਪੈਸੇ ਨਹੀਂ ਲਿਆਣੇ, ਆਧਾਰ ਕਾਰਡ ਪੈਨ ਕਾਰਡ ਲਿਆਣਾ ਵਾ ਤੇ ਗੱਡੀ ਤੁਹਾਡੇ ਨਾਂ। ਤੇ ਬਾਕੀ ਇੱਕ ਚੀਜ਼ ਹੋਰ, ਸਿਬਲ ਸਕੋਰ ਚੰਗਾ ਲਿਆਇਓ ਬਸ। ਆਹਾ
ਇਹ 13 ਮਾਡਲ ਆ ਜੀ, ਹੋਂਡਾ ਅਮੇਜ ਐਸ ਵੇਰੀਐਂਟ ਆ, ਡੀਜ਼ਲ ਗੱਡੀ ਆ, ਫਸਟ ਓਨਰ ਆ।
ਹਾਂ ਠੀਕ ਹੈ,
3.25 ਲੱਖ ਰੁਪਈਆ ਕਹਿੰਦੇ ਆ, ਬਾਕੀ ਮੌਕੇ ਤੇ ਬ੍ਰੈਂਡ ਨਿਊ ਟਾਇਰ ਆ ਜੀ ਇਹਦੇ, ਵਧੀਆ ਗੱਡੀ ਆ, ਸਾਰੇ ਪੀਸ ਸ਼ੀਸ਼ੇ ਨਾਲ ਦੇ ਜੀ।
ਹਾਂਜੀ ਦੇਖੋ ਬਾਈ ਗੱਡੀ ਪੂਰੀ ਬੰਬ ਆ, ਸਾਰੇ ਪੀਸ ਸ਼ੀਸ਼ੇ ਨਾਲ ਦੇ ਆ, ਸਾਰਾ ਕੁਝ ਓਕੇ ਆ, ਕਾਗਜ਼ ਪੱਤਰ ਓਕੇ ਆ।
ਹਾਂਜੀ, ਮੈਂ ਕਿਹਾ ਜਮੀ ਸਾਡੀ ਸਾਰੀ ਗੱਡੀਆਂ ਤੁਹਾਨੂੰ ਕਾਗਜ਼ ਪੱਤਰ ਬਿਲਕੁਲ ਓਕੇ ਮਿਲਣਗੇ ਜੀ।
ਇੱਕ ਇਹ ਚੀਜ਼ ਦੱਸੋ, ਜਿੱਦਾਂ ਕਈ ਭਰਾ ਪੁੱਛਦੇ ਆ ਪਾਸਿੰਗ ਦਾ, ਮਾਡਲ ਦੇ ਹਿਸਾਬ ਨਾਲ 15 ਸਾਲ ਅੱਗੇ ਹਨਾ, 28 ਤੱਕ ਪਾਸਿੰਗ ਪਈ ਆ।
ਪਾਸਿੰਗ ਭਾਈ 15 ਸਾਲ ਆ ਜੀ ਹਜੇ, 28 ਤੱਕ ਪਈ ਹੈ ਜੀ। ਹਾਂਜੀ ਹਾਂਜੀ,
ਜਿਹੜੀ ਵੀ ਗੱਡੀ ਦਾ ਮਾਡਲ ਦੱਸ ਰਹੇ ਨਾ, ਉਦੋਂ 15 ਸਾਲ ਗਾਹਾਂ ਲਾ ਲਿਓ, ਉਨੀ ਤੁਹਾਡੀ ਹੋਊਗੀ ਜੀ ਪਾਸਿੰਗ ਦੀ ਡੇਟ। ਜਿਹੜੇ ਕਈ ਭਰਾ ਪੁੱਛਦੇ ਹੁੰਦੇ ਨੇ ਵੀ ਬਾਈ ਪਾਸਿੰਗ ਜ਼ਰੂਰ ਦੱਸਿਆ ਕਰੋ ਵੀ ਪਾਸਿੰਗ ਕਦ ਤੱਕ ਪਈ ਆ, ਉਹਦਾ ਹਿਸਾਬ ਕਿਤਾਬ ਇਹ ਆ। ਇੱਕ ਵਾਰੀ ਐਡਰੈਸ ਫੇਰ ਦੱਸ ਦਿਓ।
ਐਡਰੈਸ ਆਪਣਾ ਜੀ ਈਸ਼ਰ ਨਗਰ ਪੁਲ ਆ ਜੀ, ਗਿੱਲਾਂ ਵਾਲੇ ਪੁਲ ਤੋਂ ਅਗਲਾ ਪੁਲ ਈਸ਼ਰ ਨਗਰ ਦਾ ਪੁਲ ਆਉਂਦਾ ਵਾ, ਲੁਧਿਆਣਾ ਰੋਡ ਆਪਣਾ ਆ ਨਹਿਰ ਵਾਲਾ ਰੋਡ ਆ ਜੀ, ਕਨਾਲ ਦਾ।
ਹਾਂਜੀ ਇਹ ਕੈਨਾਲ ਰੋਡ ਆ ਬਾਈ, ਇਹ ਸਿੱਧਾ ਦਿੱਲੀ ਨੂੰ, ਦਿੱਲੀ ਰੋਡ ਨੂੰ ਜਾ ਵੱਜਦਾ ਇਹ, ਠੀਕ ਹੈ।
ਦੋਰਾਹੇ ਦਿੱਲੀ ਨਿਕਲਦਾ ਇਹ।
ਤੇ ਬਾਕੀ ਡਿਸਕ੍ਰਿਪਸ਼ਨ 'ਚ ਤੁਹਾਡੇ ਮੈਂ ਲਿੰਕ ਪਾ ਹੀ ਦੇਣਾ ਵਾ। ਲੁਧਿਆਣੇ ਸ਼ਹਿਰ 'ਚ ਖੜੇ ਆ ਆਪਾਂ ਬੇਸਿਕਲੀ। ਆਓ ਹੁਣ ਤੁਹਾਨੂੰ ਹੋਰ ਕਾਰਾਂ ਦਿਖਾਈਏ ਬਾਈ। ਉਹਦੇ ਬਾਅਦ ਵੀਰੇ ਇੱਕ ਆ ਵੀ i20 ਖੜੀ ਆਪਣੇ ਤੋਂ, ਇਹਦਾ ਕੀ ਹਿਸਾਬ ਆ?
ਇਹ 16 ਮਾਡਲ ਦਾ ਡੀਜ਼ਲ।
ਅੱਛਾ, 16 ਮਾਡਲ ਡੀਜ਼ਲ ਦੀ ਕਾਰ।
ਹਾਂਜੀ, 16 ਮਾਡਲ ਆ, ਡੀਜ਼ਲ ਆ, ਆਫਟਰ ਮਾਰਕੀਟ ਅਲਾਏ ਟਾਇਰ ਲੱਗੇ ਇਹਨੂੰ। ਠੀਕ ਹੈ ਜੀ।
ਅਲਾਏ ਸ਼ਲਾਏ ਵੀ ਲੱਗੇ ਹੋਏ ਬਾਈ, ਦੇਖੋ ਹਨਾ।
80,000 ਚੱਲੀ ਹੋਈ ਆ।
80,000 ਚੱਲੀ।
ਹਾਂਜੀ।
ਠੀਕ ਹੈ, ਇਹ ਵੇਰੀਐਂਟ ਕਿਹੜਾ ਭਲਾ?
ਇਹ ਵੇਰੀਐਂਟ ਸਪੋਰਟਸ ਮੋਡ ਦਾ ਜੀ।
ਸਪੋਰਟਸ ਆ ਗਿਆ।
ਹਾਂਜੀ,
ਠੀਕ ਹੈ, ਇੰਜਨ ਗੇਅਰ ਓਕੇ, ਕੋਈ ਕੰਮ ਖਰਚਾ?
ਬਿਲਕੁਲ ਓਕੇ ਹੈ ਜੀ। ਨਾ ਜੀ ਨਾ, ਕੁਛ ਵੀ ਨਹੀਂ ਹੁੰਦਾ।
ਮੁੱਲ
ਮੁੱਲ ਇਹ ਦੇਵਾਂਗੇ ਗੱਡੀ 4,85,000 ਰੁਪਏ ਦੀ।
4,85,000।
ਹਾਂਜੀ,
ਉਹੀ ਗੱਲ ਬਾਈ, ਜਿਵੇਂ ਕਿ ਤੁਹਾਨੂੰ ਬਾਹਰਲੀ ਗੱਡੀ ਤੇ ਵੀ ਦੱਸਿਆ ਸੀਗਾ, ਇਹ ਗੱਡੀਆਂ ਆਰਾਮ ਨਾਲ ਹੱਸ ਕੇ ਬਾਈ ਵਿਕਦੀਆਂ 5.25 5.5 ਦੀਆਂ। ਜਿਹੜੇ ਮੇਰੇ ਭਰਾ ਨੂੰ ਕੋਈ ਕਾਰ ਚਾਹੀਦੀ ਆ, i20 ਹੋ ਜੇ ਜਾਂ ਕੋਈ ਸਵਿਫਟ ਹੋ ਜੇ, ਤਾਂ ਕੰਸੀਡਰ ਕਰਿਓ। ਅੱਜ ਦੀ ਵੀਡੀਓ 'ਚ ਵਾਕਈ ਤੁਹਾਨੂੰ ਦੱਸ ਰਿਹਾ ਵੀ ਰੇਟਾਂ ਦਾ ਫਰਕ ਆਪਾਂ ਪਾਉਣ ਦੀ ਕੋਸ਼ਿਸ਼ ਕੀਤੀ ਆ, ਤੇ ਆਰਸੀ ਟ੍ਰਾਂਸਫਰ ਵਿੱਚੇ ਕਰਾ ਦਾਂਗੇ।
ਵਿੱਚ ਹੀ ਕਰਾ ਦਾਂਗੇ, ਆਰਸੀ ਟ੍ਰਾਂਸਫਰ ਕਰਾ ਕੇ ਦੇਵਾਂਗੇ।
ਬਾਈ। ਆ ਜਿਹੜੀਆਂ ਚੀਜ਼ਾਂ ਲੱਗੀਆਂ ਨਾ, ਜਿੱਦਾਂ ਅਲਾਏ ਲੱਗੇ ਹੋਏ ਆ, ਇਹ ਤੁਹਾਡਾ ਫਾਇਦਾ ਵਾ ਬਾਈ। 80,000 ਚੱਲੀ ਹੋਈ ਆ, ਅਲਾਏ ਲੱਗੇ। ਅਲਾਇਆਂ ਦੀ ਗੱਲ ਕਰੀਏ 40-45 ਹਜ਼ਾਰ ਤਾਂ ਅਲਾਇਆਂ ਤੇ ਲੱਗ ਜਾਣਾ, ਆਰਾਮ ਨਾਲ ਲੱਗਣਾ ਵਾ।
ਆਰਾਮ ਨਾਲ ਬਾਈ ਜੀ, ਆਰਾਮ ਨਾਲ। ਆਫਟਰ ਮਾਰਕੀਟ ਅਲਾਏ ਟਾਇਰ ਨੇ, ਵਧੀਆ ਲਾਏ ਲੱਗਿਆ।
ਮੈਂ ਉਹੀ ਚੀਜ਼ ਕਹਿੰਦਾ ਵਾ, ਇਹਨਾਂ ਚੀਜ਼ਾਂ ਦੇ ਪੈਸੇ ਤੁਹਾਡੇ ਬਚ ਜਾਂਦੇ ਆ, ਲੋਨ ਸਾਰਾ ਵਧੀਆ ਕਰਾ ਦਾਂਗੇ। ਆਹਾ
ਇਹ ਜੀ 2011 ਮਾਡਲ ਆ, 12 ਹੀ ਨਿਕਲੀ ਆ, ਚੱਲੀ ਸਿਰਫ 28 28 29,000 ਚੱਲੀ ਆ। ਸਾਰੀ ਰੀਜਨਲ ਆ, ਰਿਕਾਰਡ ਨਾਲ ਆ, ਔਰ ਗਾਰੰਟੀ ਆਪਣੀ 200% ਚੱਲੀ ਦੀ ਵੀ।
ਰਿਕਾਰਡ ਨਾ। ਇਹ ਕਿਹੜੀ ਹੈ ਭਲਾ, ਪੈਟਰੋਲ ਡੀਜ਼ਲ?
ਇਹ ਡੀਜ਼ਲ ਆ ਜੀ।
ਮੈਂ ਕਹਿੰਦਾ ਐਵਰੇਜ ਵੀ ਫਿਰ 25 ਪਲੱਸ ਦੇਊਗੀ।
ਮੈਂ ਕਿਹਾ ਜੀ ਤੁਸੀਂ ਭਾਵੇਂ ਚਲਾ ਕੇ ਜਿਵੇਂ ਮਰਜ਼ੀ, ਸਾਰੀ ਰੀਜਨਲ ਆ, ਬੰਪਰ ਟੂ ਬੰਪਰ।
ਦੇਖੋ ਬਾਈ। ਅੱਛਾ, ਜਿਹੜੇ ਮੇਰੇ ਭਰਾ ਵੋਕਸਵੈਗਨ ਰੱਖਦੇ ਆ ਨਾ, ਉਹਨਾਂ ਨੂੰ ਪਤਾ ਵੀ ਇਹਨਾਂ ਦਾ ਕੀ ਸਵਾਦ ਆ।
ਹਾਂਜੀ,
ਉਹੀ ਬਾਈ ਉਹਨਾਂ ਨਾਲ ਚਰਚਾ ਵੀ ਹੋ ਰਹੀ ਸੀ, ਬਾਈ ਆਪਣੇ ਤੋਂ ਵੀ ਪੋਲੋ ਹੀ ਕਾਰ ਆ, ਬਹੁਤ ਸੋਹਣਾ ਚਲਾਵਾ, ਬਹੁਤ ਹੀ ਸੋਹਣੀ ਬਿਲਟ ਕੁਆਲਿਟੀ,
ਇਹਨੂੰ ਵੀ ਆਫਟਰ ਮਾਰਕੀਟ ਅਲਾਏ ਟਾਇਰ ਲੱਗੇ ਹੋਏ ਆ।
ਅਲਾਏ ਸ਼ਲਾਏ ਲੱਗੇ ਹੋਏ ਆ। ਗੱਲ ਹੁਣ ਮੁੱਕਦੀ ਮੁੱਲ ਤੇ।
ਮੁੱਲ ਜੀ 3 ਕੁ ਲੱਖ ਰੁਪਈਆ ਕਹਿੰਦੇ ਆਪਾਂ ਇਹਦਾ, ਕੋਈ ਚਾਹਵਾਨ ਹੋਇਆ ਤਾਂ ਮਾੜਾ ਮੋਟਾ ਉੱਤੇ ਥੱਲੇ ਕਰਕੇ ਦੇ ਵੀ ਦੇਵਾਂਗੇ।
ਛੱਡੋ ਛੱਡੋ, ਭਰਾ ਦੇ ਕਰਕੇ ਛੱਡੋ ਕੁਛ।
ਚਲ 2,90,000 ਦੇ ਦਾਂਗੇ, ਚਲੋ 85 ਦੇ ਦਾਂਗੇ।
85,000। ਚਲੋ ਵੇ 2,85,000। ਬਾਈ ਇੱਕ ਚੀਜ਼ ਨੋਟ ਕਰਿਓ, 11 ਮਾਡਲ ਤੁਹਾਨੂੰ ਹੋ ਸਕਦਾ ਤੁਹਾਨੂੰ ਸਸਤੀ ਮਿਲੇ, ਪਰ ਸਸਤੀ ਪਤਾ ਕਿਉਂ ਮਿਲੂਗੀ?
ਆਰਸੀ 12 ਦੀ ਹੈ ਦੀ, 12 ਦੀ ਹੈ ਜੀ।
ਆਰਸੀ 12 ਦੀ ਆ, ਮਤਲਬ ਕਿ 12 ਦੇ ਹਿਸਾਬ ਨਾਲ 15 ਸਾਲ ਪਹਿਲਾਂ ਪਾਸਿੰਗ ਨਹੀਂ ਕਰਾਣੀ ਪੈਣੀ ਤੁਹਾਨੂੰ, ਹਨਾ, ਉਸ ਹਿਸਾਬ ਨਾਲ ਪਾਸਿੰਗ ਹੋਗੀ।
ਹਾਂਜੀ,
ਤੇ ਜੇ ਸਸਤੀ ਤੁਹਾਨੂੰ ਮਿਲੂਗੀ, ਉਹਦੇ ਬਾਈ ਤੁਹਾਨੂੰ ਮਿਲਣਗੇ ਓਨਰ ਚੌਥੇ ਪੰਜਵੇਂ, ਪਹਿਲੇ ਨਾਂ ਦੀ, ਨਾਲੇ ਚੱਲੀ 27,000,
ਫਸਟ ਓਨਰ ਆ, ਪਹਿਲੇ ਨਾਂ ਤੇ। ਹਾਂਜੀ, ਗਰੰਟੀ ਹੈ ਚੱਲੀ ਦੀ।
ਗਰੰਟੀ ਆ ਬਾਈ ਚੱਲੀ ਦੀ, ਇਹ ਚੀਜ਼ ਜ਼ਰੂਰ ਧਿਆਨ ਰੱਖਿਓ। ਆਹਾ
ਇਹ 2019 ਮਾਡਲ ਆ ਭਾਜੀ, ਫਸਟ ਓਨਰ ਆ, 70,000 ਚੱਲੀ ਆ, ਵਰਨਾ 1.4 ਆ ਜੀ।
ਹਾਂ, ਵਰਨਾ। ਠੀਕ ਹੈ, ਭਾਈ ਇਹ ਕਿੰਨੀ ਐਵਰੇਜ ਕੱਢਦੀ ਹੈ ਭਲਾ?
ਹਾਂਜੀ, ਇਹ ਵੀ ਐਵਰੇਜ ਭਾਜੀ ਦੀ 20 22 ਦੀ ਐਵਰੇਜ ਆ।
ਹੈਗੀ ਆ?
ਹਾਂਜੀ।
ਦੇਖੋ ਬਾਈ, ਡਰਿਆ ਨਾ ਕਰੋ ਕਾਰਾਂ ਦੇਖ ਕੇ, ਵੱਡੀਆਂ ਵੱਡੀਆਂ ਐਵਰੇਜ ਸੋਹਣੀਆਂ ਦੇ ਦਿੰਦੀਆਂ। ਮੈਂ ਕਹਿੰਦਾ ਮੋਟਰਸਾਈਕਲ ਕੋਈ ਦੂਜੀ ਚਾਲੂ ਕੰਪਨੀ ਦਾ ਲੈ ਲਵੇ ਬੰਦਾ, ਉਹਦੀ ਐਵਰੇਜ 25 30 ਦੀ ਰਹਿ ਜਾਂਦੀ ਆ। ਕਾਰਾਂ ਲਓ ਬਾਈ, ਫਾਈਨਾਂਸ ਦੀ ਫੈਸਿਲਿਟੀ ਸਾਰੀ ਅਵੇਲੇਬਲ ਆ। ਜਿਹੜੇ ਮੇਰੇ ਭਰਾ ਕੈਸ਼ ਲੈ ਸਕਦੇ ਉਹਨਾਂ ਲਈ ਤਾਂ ਮੋਸਟ welcome ਆ। ਜਿਹੜੇ ਭਰਾ ਕੈਸ਼ ਗੱਡੀ ਲੈ ਸਕਦੇ।
ਇਹ ਥੋੜੇ ਪੈਸੇ ਲੈ ਕੇ ਆਉਂਗੇ, ਆਪਾਂ ਫਾਈਨਾਂਸ ਕਰਾ ਦਾਂਗੇ ਗੱਡੀ ਜੀ। ਕੋਈ ਚੱਕਰ ਲਿਓ, 50,000 ਲਿਆਓ, ਲੱਖ ਲਿਆਓ, ਜਿੰਨਾ ਵੀ ਹੈਗਾ, ਬਾਕੀ ਫਾਈਨਾਂਸ ਕਰਾ ਦਾਂਗੇ।
ਕਿੰਨੇ ਕੁ? ਸਹੀ ਗੱਲ ਆ, ਫਾਈਨਾਂਸ ਕਰਾ ਦੇਣਗੇ ਬਾਈ। ਉਹੀ ਤੁਹਾਨੂੰ ਦੱਸਿਆ, ਆਪਣੇ ਨਾ ਕਾਗਜ਼ ਪੱਤਰ ਸੋਹਣੇ ਲਿਆਇਓ। ਕਾਗਜ਼ ਪੱਤਰਾਂ ਦਾ ਮਤਲਬ ਇਹ ਸਿਬਲ ਸਕੋਰ। ਹਰੇਕ ਵੀਡੀਓ 'ਚ ਰੌਲਾ ਪਾਉਣਾ ਮੈਂ, ਕਈ ਭਰਾ ਕਹਿੰਦੇ ਵੀ ਬਾਈ ਸਿਬਲ ਸਕੋਰ ਬਹੁਤ ਤੁਸੀਂ ਕਹਿੰਦੇ ਹੋ, ਬਾਈ ਉਹਦੇ ਬਿਨਾਂ ਗਤੀ ਹੈ ਨਹੀਂ ਜੇ ਲੋਨ ਕਰਾਉਣਾ, ਸਿੰਪਲ ਜੀ ਗੱਲ ਆ।
ਹਾਂਜੀ, ਸਿਬਲ ਵਧੀਆ ਹੋਵੇ ਬੰਦਾ ਸਾਰਾ ਹੀ ਲੋਨ ਕਰਾ ਦਾਂਗੇ।
ਸਾਰੇ ਹੀ ਲੋਨ ਕਰਾ ਦਿੰਦਾ। ਉਹ ਜਿਵੇਂ ਤੁਹਾਨੂੰ 4-5 ਕਾਰਾਂ ਆਪਾਂ ਬਾਹਰ ਦਿਖਾਈਆਂ, ਉਹਨਾਂ ਦਾ ਤੁਹਾਡਾ ਸਾਰਾ ਦਾ ਸਾਰਾ ਲੋਨ ਹੋ ਜਾਣਾ, ਤੁਹਾਨੂੰ ਬਿਨਾਂ ਪੈਸਿਆਂ ਦਿੱਤੇ ਵੀ ਕਾਰ ਮਿਲ ਜਾਣੀ ਹੈ।
ਹਾਂਜੀ।
ਇਹਦਾ ਮੁੱਲ ਆਪਾਂ ਦੱਸਿਆ ਵਾ ਭਲਾ?
ਇਹ ਆਪਾਂ ਮੰਗਦੇ 770 ਆ ਜੀ, 7.5 ਲੱਖ ਰੁਪਏ ਦੀ ਗੱਡੀ ਦੇਵਾਂਗੇ। 50,000 ਦੀ ਗੱਡੀ।
7,50,000 ਵਿਦ ਆਰਸੀ ਟ੍ਰਾਂਸਫਰ, ਸਾਰਾ ਕੁਝ ਡਨ ਵਿੱਚ, ਸਾਰਾ ਕੁਝ ਡਨ ਮਿਲੂਗਾ।
ਹਾਂਜੀ। ਹਾਂਜੀ।
ਉਹਦੇ ਬਾਅਦ ਇੱਕ ਫਾਰਚੂਨਰ ਆਪਣੇ ਤੋਂ ਆ ਖੜੀ।
ਇਹ ਫੋਰਚੂਨਰ 13 ਮਾਡਲ ਆ ਜੀ, 4x2 automatic ਆ, ਸੈਕੰਡ ਓਨਰ ਆ।
ਠੀਕ ਹੈ,
ਇਹ ਤੇ ਛੋਟਾ ਨੰਬਰ ਲੱਗਾ ਜੀ, ਦੋਨੇ ਆਰਸੀਆਂ ਆਪਣੇ ਕੋਲੇ ਆ, ਫਸਟ ਓਨਰ ਦੀ ਵੀ ਸੈਕੰਡ ਦੀ, ਇੱਕੋ ਹੀ ਬੰਦੇ ਨਾਂ ਦੀ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਤੇ ਨੰਬਰ ਛੋਟਾ ਲੱਗਾ ਹੀ, ਲਾ ਲਿਆ ਆਪਾਂ। 4x2 automatic ਸਿਰਫ ਤੇ ਸਿਰਫ 9 ਲੱਖ ਰੁਪਏ ਦੀ ਦੇ ਦਾਂਗੇ।
ਮਾਡਲ ਦੱਸਿਆ ਸੀ?
ਮਾਡਲ 2013, 4x2 automatic, 9 lakh ਰੁਪਏ ਦੀ ਗੱਡੀ ਦੇ ਦਾਂਗੇ।
ਉਹ ਬਾਈ ਬੱਸ ਕਰੋ, ਇਹ ਦੇਣੀ ਪੈਣੀ ਹੈ ਫੇ,
ਦੇ ਦਾਂਗੇ ਭਾਜੀ, ਟੈਨਸ਼ਨ ਨਾ ਲਓ, ਟ੍ਰਾਂਸਫਰ ਵੀ ਕਰਾ ਕੇ ਦੇਵਾਂਗੇ 9 ਲੱਖ ਚ।
ਸਾਰੀ ਜ਼ਿੰਮੇਵਾਰੀ ਤੁਹਾਡੀ ਹੈ, ਮੇਰੇ ਭਰਾ ਨੇ ਕਿਸੇ ਨੇ ਟੈਨਸ਼ਨ ਨਹੀਂ ਲੈਣੀ।
ਸਾਡੀ ਆ, ਕੋਈ ਚੱਕਰ ਨਹੀਂ, ਮੈਂ ਕੋਈ ਦਿੱਕਤ ਹੀ ਨਹੀਂ ਜੀ।
ਬਾਈ ਆ ਜਾਓ, ਤੁਹਾਨੂੰ ਪਤਾ ਲੱਗ ਰਿਹਾ ਨਾ ਡਿਫਰੈਂਸ ਜਿਹੜਾ ਕਾਰਾਂ ਦਾ ਵਾ। ਬਾਈ ਮੈਂ ਤੁਹਾਨੂੰ ਬਾਰ-ਬਾਰ ਇਹੀ ਚੀਜ਼ ਕਹਿ ਰਿਹਾ, ਜਿਹੜੇ ਕੁਆਲਿਟੀ ਦੇ ਵਿੱਚ ਬਲੀਵ ਰੱਖਦੇ ਹੋ ਸਾਡੀਆਂ ਵੀਡੀਓ ਜ਼ਰੂਰ ਦੇਖਿਆ ਕਰੋ ਬਾਈ। ਕੁਆਲਿਟੀ ਤੁਹਾਨੂੰ ਮਿਲੂਗੀ ਇੰਨੀ ਚੀਜ਼ ਦੀ ਪੂਰੀ ਤਸੱਲੀ ਆ, ਕਿਉਂਕਿ ਕਾਰ ਹੀ ਨਵੀਂ ਆ ਬਾਈ। 9 ਲੱਖ ਰੁਪਏ ਦੇ ਵਿੱਚ ਤੁਹਾਨੂੰ 4x2 Fortuner Automatic transmission ਆ।
4x2 automatic.
ਆਹਾ ਬਾਈ,
ਇਹ 2015 ਮਾਡਲ ਆ ਭਾਜੀ, ਹਾਈਲਾਈਨ ਮਾਡਲ ਆ, ਟੌਪ ਮਾਡਲ ਆ।
ਆਏ ਹੈ ਟੌਪ। ਠੀਕ ਹੈ, ਦੱਸੋ ਫੇਰ ਇਹਦਾ ਮਾਡਲ 2000।
ਹਾਂਜੀ, 2015 ਮਾਡਲ ਜੀ, ਹਾਈਲਾਈਨ ਮਾਡਲ, ਸੈਕੰਡ ਓਨਰ ਆ ਭਾਜੀ।
ਹਾਂ ਹਾਂ,
ਚੱਲੀ ਆ ਸਾਰੀ, ਇਹ ਵੀ 80 85 ਹਜ਼ਾਰ ਚੱਲੀ ਹੋਈ ਆ। ਆਪਾਂ 3,90,000 ਕਹਿੰਦੇ ਆ, 3,65,000 ਦੀ ਗੱਡੀ ਦੇ ਦਾਂਗੇ। 65,000 ਦੀ, ਹਾਂਜੀ।
3,65,000 ਬਾਈ। ਟੌਪ ਮਾਡਲ ਤੇ ਬੇਸ ਮਾਡਲ ਚ ਬੜੇ ਵਿੱਚੇ ਕਰਾ ਦਾਂਗੇ ਨਾ ਬਾਈ।
ਟਰਾਂਸਫਰ ਕਰਾ ਕੇ ਦੇਵਾਂਗੇ 365 ਚ, ਵਿੱਚ ਹੀ ਕਰਾ ਦਾਂਗੇ।
ਟੌਪ ਮਾਡਲ ਇੰਨਾ ਧਿਆਨ ਰੱਖਿਓ, ਟੌਪ ਮਾਡਲ 'ਚ ਵਾਧੂ ਫੀਚਰ ਆ ਜਾਂਦੇ ਐਕਸਟਰਾ ਜਿਹੜੇ ਬੇਸ ਮਾਡਲ 'ਚ ਨਹੀਂ ਆਉਂਦੇ। ਠੀਕ ਹੈ ਬਾਈ, ਇਸ ਚੀਜ਼ ਦਾ ਧਿਆਨ ਰੱਖਿਓ।
ਹਾਂਜੀ,
ਟੌਪ ਮਾਡਲ ਆ 2015 15 ਮਾਡਲ।
15 ਜੀ।
ਇੱਕ ਆਹ ਬਾਈ ਵੈਗਨਰ।
ਇਹ 2010 ਮਾਡਲ ਆ ਵੀਰੇ, VXI ਆ, 2030 ਤੱਕ ਪਾਸਿੰਗ ਆ।
ਹਾਂ, ਪਾਸ ਆ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਪਾਸਿੰਗ ਦੇ ਦਿੱਤੀ ਹੋਈ ਆ, ਅੱਜ ਕੱਲ੍ਹ ਜਿਹਦੀ ਆਰਸੀ ਆ ਜੂਗੀ। ਹਾਂਜੀ, 1,65,000 ਰੁਪਏ ਦੀ ਕਹਿੰਦੇ ਆ, ਬਾਕੀ ਮੌਕੇ ਤੇ ਕਰ ਲਾਂਗੇ।
ਹਾਏ ਹਾਏ। ਅੱਛਾ ਇੱਕ ਚੀਜ਼ ਆਓ ਇੱਧਰ ਦੇਖਿਓ, ਐਕਸਟਰਾ ਲਾਈਟ ਟਾਇਰ ਅਲਾਇਆਂ ਤੇ ਟਾਇਰਾਂ ਤੇ ਨਾ ਨਿਗਾਹ ਕਰਾ ਦਿਓ।
ਫੁੱਲ ਟੌਪ ਮਾਡਲ ਆ, ਐਕਸਟਰਾ ਲਾਈਟ ਟਾਇਰ ਲੱਗੇ ਇਹਨੂੰ ਜੀ।
ਆਹ ਦੇਖੋ, ਆਹ ਜਿਹੜੀਆਂ ਖੜੀਆਂ ਨਾ ਇਹ ਚੀਜ਼ਾਂ, ਇਹ ਤੁਹਾਨੂੰ ਮਤਲਬ ਕਿ ਤੁਸੀਂ ਐ ਹਿਸਾਬ ਲਾ ਲਓ ਸਾਲ ਚਲਾ ਲਓ।
VXI ਆ, ਡਿਫੋਗਰ ਸਾਰਾ ਕੁਝ ਲੱਗ ਜਾਣੀ ਹੈਗਾ।
ਦੇਖੋ ਬਾਈ ਸਾਰਾ ਕੁਛ ਆ, ਵੈਗਨਾਰ, ਵੈਗਨਾਰ ਦਾ ਤੁਹਾਨੂੰ ਪਤਾ ਵਾ ਵੀ ਜਿਹੜੇ ਮੇਰੇ ਭਰਾ ਕੰਪੈਕਟ ਜੀ ਗੱਡੀ ਰੱਖਣੀ ਚਾਹੁੰਦੇ ਆ, ਉਹਨਾਂ ਲਈ ਬੈਸਟ ਆਪਸ਼ਨ ਆ ਇਹ। ਤੇ ਬਹੁਤ ਟ੍ਰੈਂਡਿੰਗ ਦੇ ਵਿੱਚ ਹੱਲੇ ਵੀ ਇਹ ਕਾਰ ਚੱਲਦੀ ਆ ਤੇ ਹੱਲੇ ਵੀ ਇਸ ਕਾਰ ਦੇ ਨਵੇਂ ਨਵੇਂ ਮਾਡਲ ਆਈ ਜਾ ਰਹੇ ਆ। ਅਲਾਏ ਸ਼ਲਾਏ ਲੱਗੇ ਹੋਏ ਆ। 1 ਲੱਖ ਤੇ 65,000 ਰੁਪਿਆ, ਸਿੰਪਲ ਜੀ ਗੱਲ, 30 ਤੱਕ ਪਾਸਿੰਗ, 1,65,000 ਦੇ ਵਿੱਚ ਵਿਦ ਅਲਾਏ ਗੱਡੀ।
65,000 ਦੀ।
ਆਹਾ।
ਇਹ 2016 ਮਾਡਲ ਆ ਵੀਰੇ, VXI, first owner.
ਠੀਕ ਹੈ।
ਹਾਂਜੀ,
ਪਹਿਲੇ ਨਾਂ ਦੀ 2731 PB 10 number ਆ। ਦੱਸੋ ਫਿਰ ਪਹਿਲੇ ਨਾਂ ਦੀ ਦਾ ਕੀ ਕਹਿੰਦੇ ਆ ਫਿਰ ਆਪਾਂ?
ਬ੍ਰੈਂਡ ਨਿਊ ਟਾਇਰ ਆ ਵੀਰੇ ਇਹਦੇ, ਚੱਲੀ ਵੀ ਘੱਟ ਆ।
ਹਾਂ,
ਇਹ ਗੱਡੀ ਦਵਾਂਗੇ ਆਪਾਂ 2,60,000 ਰੁਪਏ ਦੀ। 60,000 ਦੀ, ਹਾਂਜੀ।
2,60,000, ਮਾਡਲ 2016 ਮਾਡਲ।
16, ਹਾਂਜੀ।
ਦੇਖੋ ਬਾਈ, 16 ਮਾਡਲ ਆਲਟੋ, ਇਹ 800 ਸੀ K10 ਸੀ?
ਇਹ K10 ਹੈ ਜੀ, K10 VXI,
K10 VXI ਬਾਈ। ਦੇਖੋ, 800 ਤੇ K10 ਚ ਬਹੁਤ ਫਰਕ ਆ ਬਾਈ।
ਫਸਟ ਓਨਰ।
K10 ਜੇ ਤੁਹਾਨੂੰ 2,60,000 ਦੀ ਮਿਲ ਰਹੀ, ਮੇਰੇ ਖਿਆਲ ਨਾਲ ਬੈਸਟ ਆਪਸ਼ਨ ਆ, ਠੀਕ ਹੈ ਨਾ? ਲੋਨ ਇੱਥੇ ਵੀ ਹੋ ਜੂ।
ਹੋ ਜੂਗਾ ਜੀ। ਇਹ ਪਲਸ ਆ ਜੀ, ਇਹ 12 ਮਾਡਲ ਦਾ ਹਜੇ ਆਪਾਂ ਕੱਲ੍ਹ ਹੀ ਲਈ ਆ।
ਪਲਸ ਆ ਗਈ ਯਾਰ,
ਜੇ ਇਦਾਂ ਹੀ ਲੈਣੀ ਆ ਬੰਦੇ ਦੀ, ਆਪਾਂ 1.5 ਲੱਖ ਦੀ ਦੇ ਦਾਂਗੇ।
ਸਹੀ ਗੱਲ ਆ, ਟਰਾਂਸਫਰ ਵਿੱਚ ਹੀ।
ਹਾਂਜੀ, ਟ੍ਰਾਂਸਫਰ ਵੀ ਕਰਾ ਦਾਂਗੇ।
ਚਲੋ ਫਿਰ 1.5 ਲੱਖ ਦੀ 2012 ਮਾਡਲ,
ਇਹ ਲਈ ਹੋਈ ਆਪਾਂ, ਕੋਈ ਨਹੀਂ, ਐਂ ਵੀ ਦੇ ਦਾਂਗੇ। ਹਜੇ ਮਾੜਾ ਮੋਟਾ ਆਪਾਂ ਹਜੇ ਕਰਾਉਣਾ ਸੀ।
ਪੋਚਾ ਨਹੀਂ ਮਾਰਿਆ ਹਾਲੇ,
ਹਾਂਜੀ, ਬਿੰਦੀ ਸੁਰਖੀ ਲਾਉਣੀ ਸੀ, ਪਰ ਲਾਈ ਨਹੀਂ ਹਜੇ।
ਲਾਈ ਨਹੀਂ ਆ।
ਆਪਾਂ ਇਦਾਂ ਹੀ ਦੇ ਦਾਂਗੇ 1.5 ਲੱਖ ਰੁਪਏ ਜੀ।
1.5 ਲੱਖ ਦੀ। ਚਲੋ ਬਾਈ, ਇਸ ਚੀਜ਼ ਦਾ ਤੁਹਾਡਾ ਉਦਾਂ ਓਕੇ ਆ ਸਾਰੀ।
12 ਮਾਡਲ ਦਾ ਭਾਈ, ਪੁਸ਼ ਬਟਨ ਸਟਾਰਟ ਆ, ਟੌਪ ਮਾਡਲ ਦਾ।
ਪੁਸ਼ ਬਟਨ ਆ।
ਹਾਂਜੀ, ਪੁਸ਼ ਬਟਨ ਆ ਜੀ।
ਲਓ ਫਿਰ ਬਾਈ, ਟੱਚ ਸਕਰੀਨ ਵੀ ਲੱਗੀ ਆ।
ਹਾਂਜੀ।
ਦੇਖੋ ਬਾਈ, ਅੰਦਰੋਂ ਦੀ ਚੈੱਕ ਕਰੋ ਇੰਟੀਰੀਅਰ, ਪਾਵਰ ਵਿੰਡੋਆਂ ਚਾਰੇ।
ਇਹ ਜਿਵੇਂ ਹਜੇ ਆਪਾਂ ਯਾਨੀ ਡਰਾਈਵਿੰਗ ਡਰੂਲਿੰਗ ਕਰਾਉਣੀ ਹੁੰਦੀ ਹੈ ਨਾ, ਉਹ ਕਰਾਈ ਨਹੀਂ ਹਜੇ।
ਕਰਾਈ ਨਹੀਂ ਹੱਲੇ ਹਨਾ, ਵੀ ਹੁਣੀ ਆਈ ਆ ਹੱਲੇ ਬਾ, ਠੀਕ ਆ।
ਹਾਂਜੀ, ਆਈ ਕੱਲ੍ਹ ਹੀ ਆਈ ਆ ਹਜੇ।
ਅੱਛਾ, ਜਿਹੜੇ ਭਰਾ ਨੇ ਕਿਸੇ ਨੇ ਕਰਾ ਕੇ ਲੈਣੀ ਹੋਈ ਫੇਰ ਵੀ ਕਰਾ ਦਿਓ।
ਕਰਾ ਕੇ ਦੇਵਾਂਗੇ, ਜੇ ਕਹਿ ਦੋਗੇ ਕਰਾ ਕੇ ਵੀ ਦੇ ਦਾਂਗੇ, ਕੋਈ ਚੱਕਰ।
ਚਲੋ ਡਨ ਆ, ਡਨ ਆ ਬਾਈ। ਤੁਹਾਨੂੰ ਨਾ ਇਹ ਨਹੀਂ ਫੀਲ ਹੋਣ ਦਿੰਦੇ ਵੀ ਇਹ ਗੱਡੀ ਜਿਹੜੀ ਹੈਗੀ ਆ ਵੀ ਪੁਰਾਣੀ ਤੁਸੀਂ ਲੈ ਕੇ ਚੱਲੇ ਹੋ। ਇਹਦਾ ਪਿੱਛੇ ਬੈਕ ਵਾਈਪਰ ਵੀ ਹੈਗਾ ਤੋ ਹਾਂ, ਡੀਫੋਗਰ ਸ਼ੀਸ਼ਾ ਵਾ।
ਹਾਂਜੀ, ਡਿਫੋਗਰ ਸ਼ੀਸ਼ਾ ਵੀ ਆ, ਟੌਪ ਮਾਡਲ ਦਾ।
ਕੀ ਚਾਹੀਦਾ ਹਨਾ ਬੰਦੇ ਨੂੰ 1.5 ਲੱਖ ਦੇ ਵਿੱਚ ਟਾਪ ਮਾਡਲ ਵੀ ਜੇ ਮਿਲ ਜਾਵੇ। ਆਹਾ,
ਇਹ ਭਾਜੀ 2011 ਮਾਡਲ ਦਾ ਸਵਿਫਟ, ਘੱਟ ਬਜਟ ਵਾਲੀ ਆ,
ਕਿੰਨਾ ਕੁ?
2.25 ਲੱਖ ਰੁਪਏ ਦੀ।
ਸਹੀ ਗੱਲ ਆ।
ਹਾਂਜੀ, ਮਾਡਲ 2011, VDI diesel,
ਮਾਡਲ 2000 VDI diesel ਦੀ ਕਾਰ, ਅਲਾਈ ਸ਼ਲਾਈ ਲੱਗੇ, ਟਾਇਰ ਲਾਏ ਲੱਗੇ ਹੋਏ ਆ।
ਤੇ ਟਾਇਰ ਲਾਏ ਵੀ ਲੱਗੇ ਹੋਏ ਆ।
ਇੱਕ ਵਾਰੀ ਇੱਧਰੋਂ ਦੀ ਖੜਾਵਾ ਚੈੱਕ ਕਰਾ ਦਿਓ, ਕਿਉਂਕਿ ਜ਼ਿਆਦਾਤਰ ਮੇਰੇ ਜਿਹੜੇ ਪਿੰਡਾਂ ਵਾਲੇ ਭਰਾ ਦੇਖਦੇ ਆ ਨਾ, ਉਹਨਾਂ ਨੂੰ ਇਹ ਹੁੰਦਾ ਵੀ ਬਾਈ ਜੇ ਸਵਿਫਟ ਲਈਏ ਤਾਂ ਲਾਈਟ ਟਾਇਰ ਤਾਂ ਪਵਾ ਹੀ ਲਈਏ ਹਨਾ।
ਹਾਂਜੀ,
ਉਹ ਪਹਿਲੇ ਹੀ ਲੱਗੇ ਤੁਹਾਨੂੰ ਮਿਲ ਜਾਣੇ ਆ। ਇੰਜਨ ਗੇਅਰ ਦੀ ਓਕੇ, ਮਿਊਜ਼ਿਕ ਸਿਸਟਮ ਚੱਲਦਾ, ਸਭ ਕੁਝ ਚੱਲਦਾ ਵਾ।
ਓਕੇ ਜੀ, ਪੂਰੀ, ਸਭ ਕੁਝ ਚੱਲਦਾ ਭਾਜੀ।
ਚਲੋ ਫਿਰ ਆਹਾ,
ਇਹ 2020 ਮਾਡਲ ਆ ਭਾਜੀ, ਆਟੋਮੈਟਿਕ ਆ,
ਠੀਕ ਹੈ,
ਫਸਟ ਓਨਰ ਆ। ਇਹ ਗੱਡੀ ਆਪਾਂ ਦਵਾਂਗੇ 3.25 ਲੱਖ ਰੁਪਏ ਦੀ।
3,25,000। ਇਹ ਮਤਲਬ ਆਲਟੋ ਤੋਂ ਉੱਤੇ ਵਾਲਾ ਸਵਾਦ ਆ ਕਹਿੰਦੇ ਆ ਨਾ।
ਹਾਂਜੀ, ਖੁੱਲੀ ਡੁੱਲੀ ਆਲਟੋ ਨੂੰ ਖੁੱਲੀ ਆ, ਨਾਲੇ ਆਟੋਮੈਟਿਕ ਆ,
ਆਟੋਮੈਟਿਕ ਆ ਗਈ ਬਾਈ। ਆ ਇੱਧਰ ਆਓ, ਦਿਖਾਈ ਦਿੰਦਾ ਤੁਹਾਨੂੰ। ਟਰਾਂਸਮਿਸ਼ਨ ਤੇ ਇੱਕ ਵਾਰੀ ਨਾ ਨਿਗਾਹ ਕਰਾ ਦਿਓ। ਆਟੋਮੈਟਿਕ ਆ, ਪਲੇਅਰ ਲੱਗਾ ਹੋਇਆ ਅੰਦਰ, ਸਾਰਾ ਕੋਈ ਵਰਕਿੰਗ।
ਸਾਰਾ ਕੁਝ। 20 ਮਾਡਲ ਆ।
ਅੱਛਾ, 2020 ਮਾਡਲ, 20 ਮਾਡਲ ਆ।
ਹਾਂਜੀ, 2020,
ਮਾਡਲ ਦੇ
3.25 ਲੱਖ ਰੁਪਏ ਦੀ ਗੱਡੀ ਦੇ ਦਾਂਗੇ।
ਹਿਸਾਬ ਨਾਲ ਬਈ ਗੱਡੀ ਬਹੁਤ ਸਹੀ ਆ ਰੇਟ ਦੇ ਉੱਤੇ। ਤੇ ਜਿਹੜੇ ਮੇਰੇ ਭਰਾ ਨੂੰ RXT variant ਹੈ ਇਹਦਾ,
ਹਾਂਜੀ,
ਕਾਲ ਕਰ ਲਿਓ, ਸਕਰੀਨ ਤੇ ਨੰਬਰ ਪਾਏ। ਹਲੇ ਅਖੀਰ ਤੱਕ ਵੇਟ ਕਰਿਓ, ਤੋਹਫਾ ਦੇਣਾ ਆ ਭਾਜੀ ਐਂਡ ਤੇ।
ਠੀਕ ਹੈ ਨਾ? ਤੋਹਫਾ ਹਾਲੇ ਦੇਣਾ ਵਾ ਆਪਾਂ।
ਹਾਂਜੀ ਹਾਂਜੀ, ਜ਼ਰੂਰ ਜੀ।
ਆਹਾ।
ਇਹ 2018 ਮਾਡਲ ਆ ਵੀਰੇ, ਫਸਟ ਓਨਰ ਆ, 3 ਕੁ ਲੱਖ ਡਿਮਾਂਡ ਆ, 285 ਦੀ ਗੱਡੀ ਦੇ ਦਾਂਗੇ।
ਹਾਂ,
ਵਧੀਆ ਗੱਡੀ ਆ, LXI ਆ ਜੀ, ਟਾਇਰ ਇਹਦੇ ਜਮੀ ਬ੍ਰੈਂਡ ਨਿਊ ਆ, 0 ਕਿਲੋਮੀਟਰ ਚੱਲੇ ਹੋਏ ਨੇ। ਆਪਾਂ ਬ੍ਰੈਂਡ ਨਿਊ ਟਾਇਰ ਨਵੇਂ ਪਵਾਏ ਹੋਏ ਨੇ।
ਅੱਛਾ, ਦੇਖ ਲਓ ਬਾਈ।
45 46 ਹਜ਼ਾਰ ਚੱਲੀ ਆ।
ਬਾਈ ਆਹ ਚੀਜ਼ਾਂ ਦੇ ਨਾ ਖਰਚੇ ਹੁੰਦੇ ਆ। ਮੈਂ ਤੁਹਾਨੂੰ ਇੱਕ ਜੈਨੂਇਨ ਜਿਹੀ ਚੀਜ਼ ਦੱਸਦਾ, ਇੱਕ ਨਾ ਇੱਕ ਚੀਜ਼ ਹੁੰਦੀ ਆਪਾਂ ਵੀਡੀਓ ਦੇਖਣੀ, ਜਦੋਂ ਆਪਾਂ ਪ੍ਰੈਕਟੀਕਲੀ ਕਿਸੇ ਗੱਡੀ ਦੇ ਡੀਲ ਵੱਲ ਵਧਦੇ ਆ ਨਾ, ਜਿੱਦਾਂ ਸਪੋਜ਼ ਕਰੋ ਤੁਸੀਂ ਫੇਸਬੁੱਕ ਮਾਰਕੀਟ ਪਲੇਸ ਤੇ ਕੋਈ ਗੱਡੀ ਦੇਖ ਲਈ, ਉਹ ਤੁਹਾਨੂੰ 1.5 ਲੱਖ ਦੀ ਮਿਲਦੀ ਪਈ ਆ।
ਹਾਂਜੀ
ਜਦੋਂ ਤੁਸੀਂ ਉੱਥੇ ਖਰਚੇ ਗਿਣਨ ਤੇ ਆ ਗਏ ਨਾ ਬਾਈ, ਤੁਸੀਂ ਆਟੋਮੈਟਿਕਲੀ 2.25 ਤੇ ਪਹੁੰਚ ਜਾਣਾ ਵਾ।
ਹਾਂਜੀ ਹਾਂਜੀ, ਬਿਲਕੁਲ ਸਹੀ ਜੀ।
ਟਾਇਰਾਂ ਦਾ ਖਰਚਾ, ਅਲਾਇਆਂ ਦਾ ਖਰਚਾ, ਪਾਸਿੰਗ ਦਾ ਖਰਚਾ, ਬੜੀਆਂ ਚੀਜ਼ਾਂ ਬਾਈ। ਤਾਂ ਹੀ ਕਹਿੰਦੇ ਆਥੋਰਾਈਜ਼ਡ ਡੀਲਰ ਤੋਂ ਕਾਰ ਹਮੇਸ਼ਾ ਲਿਆ ਕਰੋ। ਰੇਟ ਇਹਦਾ ਦੱਸਤਾ ਆਪਾਂ,
3 ਲੱਖ ਮੰਗਦੇ ਆ, 285 ਦੇਵਾਂਗੇ।
285 ਦੇਵਾਂਗੇ। ਹੁਣ ਵਾਰੀ ਆ ਰਹੀ ਆ ਬਾਈ ਉਹਨਾਂ ਭਰਾਵਾਂ ਲਈ ਜਿਹੜੇ ਵੀਡੀਓ ਦੇ ਐਂਡ ਤੱਕ ਬਣੇ ਹੋਏ ਸੀਗੇ ਤੋਹਫੇ ਦੇ ਕਰਕੇ।
ਮੂਹਰੇ
ਠੀਕ ਹੈ ਬਾਈ, ਕਾਰ ਦੇਵਾਂਗੇ ਤੁਹਾਨੂੰ ਕੁੱਲ 65,000 ਦੀ।
65,000।
ਬਾਈ ਸਾਰਾ ਕੁਝ ਵਰਕਿੰਗ ਆ, ਮੈਂ ਕਹਿੰਦਾ ਚੱਲਦੀ ਐ।
ਸਾਰਾ ਕੁਛ ਹੈ ਜੀ, ਚੱਲਦੀ ਆ ਜੀ, ਬਸ ਕੰਪਾਊਂਡ ਪਾਲਿਸ਼ ਹੋਣ ਵਾਲੀ ਆ, ਉਹ ਆਪਾਂ ਕਰਾ ਦਾਂਗੇ।
ਠੀਕ ਹੈ, ਮੂਹਰੇ ਨਾ ਦਿਖਾਇਓ। ਠੀਕ ਹੈ, ਹਾਂ
ਏਸੀ ਵਾਲਾ ਮਾਡਲ ਆ, 2012 ਮਾਡਲ ਆ, ਫਸਟ ਓਨਰ ਆ।
12 ਮਾਡਲ, ਅੱਛਾ ਨਾ ਵੀ ਪਹਿਲੇ ਆ, ਮਤਲਬ ਜਿਹਨੇ ਧੁੱਪ ਮੀਂਹ ਕਣੀ ਬਚਣਾ ਵਾ।
ਪਹਿਲੇ ਜੀ। ਮੈਂ ਕਿਹਾ ਸਕੂਟਰੀ ਦੇ ਭਾਅ ਹੋ ਗਈ, ਐਕਟਿਵਾ ਦੇ ਭਾਅ ਤੇ,
ਭਾਈ ਕਿੱਥੇ ਸਕੂਟਰੀ ਪੁਰਾਣੀ ਦੇ ਭਾਅ ਕਹੋ ਤੁਸੀਂ।
ਪੁਰਾਣੀ ਦੇ ਲਾ ਲਓ।
ਮਾਡਲ 2012 ਮਾਡਲ ਆ,
2012, 13 ਦੀ ਆਰਸੀ, 12 ਦੇ ਭਾਅ।
ਆਰਸੀ 13 ਦੀ, 13 ਦੇ ਹਿਸਾਬ ਨਾਲ ਪਾਸਿੰਗ। ਜਿਹੜੇ ਮੇਰੇ ਭਰਾ ਨੂੰ 65,000 ਦੇ ਵਿੱਚ ਮੀਂਹ ਕਣੀ ਧੁੱਪ ਤੋਂ ਬਚਣ ਲਈ ਕਾਰ ਚਾਹੀਦੀ, ਉਹਦੇ ਲਈ ਕਾਰ ਇਹ ਬੈਸਟ ਆਪਸ਼ਨ ਹੋ ਸਕਦੀ।
65,000 ਚ ਆਪਾਂ ਟ੍ਰਾਂਸਫਰ ਵੀ ਕਰਾ ਦਾਂਗੇ, ਵਿੱਚ ਹੀ ਕਰਾ ਦਾਂਗੇ।
ਵਿੱਚ ਹੀ ਹੋ ਜੂਗੀ ਬਾਈ।
ਹੋਰ ਦੱਸੋ।
ਸਕਰੀਨ ਤੇ ਨੰਬਰ ਚੱਲਦੇ ਪਏ ਆ, Shahi Carz ਸ਼ਹਿਰ ਲੁਧਿਆਣਾ ਆਪਾਂ ਖੜੇ ਹੋਏ ਆ, ਤੇ ਨੰਬਰ ਦੀ ਇਹ ਗੱਲ ਕਰਾਂ 9815508332।
ਹਾਂਜੀ ਹਾਂਜੀ,
ਠੀਕ ਹੈ, ਬਾਕੀ ਹੋਰ ਜਿਹੜਾ ਵੀ ਨੰਬਰ ਹੋਊਗਾ ਮੈਂ ਨਾਲ ਇੱਥੇ ਪੱਟੀ ਤੇ ਚੱਲ ਰਿਹਾ ਹੋਊਗਾ, ਉਹਦੇ ਤੇ ਕੰਟੈਕਟ ਕਰ ਲਿਓ। ਲੋਨ ਤੁਹਾਨੂੰ ਦੱਸਿਆ ਸਾਰੀਆਂ ਕਾਰਾਂ ਤੇ ਹੋ ਜਾਊਗਾ, ਬਸ ਇਹ ਆ ਤੁਹਾਡਾ ਸਿਬਲ ਸਕੋਰ ਚੰਗਾ ਹੋਣਾ ਚਾਹੀਦਾ। ਬਾਕੀ ਜੇ ਕੁਝ ਕਹਿਣਾ ਚਾਹੋ ਭਰਾਵਾਂ ਨੂੰ।
ਬਸ ਤੁਹਾਡੇ ਸਾਹਮਣੇ ਹੈ ਜੀ, ਕੋਈ ਚੱਕਰ ਹੀ ਨਹੀਂ।
<laughs> ਬਾਈ ਕਹਿੰਦਾ ਬਸ ਇਹੀ ਆ, ਕਾਰਾਂ ਚੰਗੀਆਂ ਨੇ, ਜਿਹੜੇ ਭਰਾ ਕੁਆਲਿਟੀ ਲੱਭਦੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ।
ਹਾਂ,
ਮੇਰੀ ਰੈਕਮੈਂਡੇਸ਼ਨ ਦੇ ਉੱਤੇ ਵੀ ਤੁਸੀਂ ਵਿਜ਼ਿਟ ਜ਼ਰੂਰ ਕਰਿਓ, ਕਾਰਾਂ ਵਾਕਈ ਬਹੁਤ ਚੰਗੀਆਂ ਨੇ। ਸਕਰੀਨ ਤੇ ਨੰਬਰ ਐਡਰੈਸ ਪਾਏ ਹੋਏ ਆ। ਕਮੈਂਟ ਇੱਕ ਚੀਜ਼ ਨਾ ਇਹ ਵੀ ਕਰਕੇ ਦੱਸਿਓ ਵੀ ਤੁਹਾਡੀ ਕਿਹੜੀ ਕਾਰ ਪਸੰਦ ਦੀ ਹੈਗੀ ਆ, ਜਿਹੜੀ ਤੁਹਾਡੀ ਡ੍ਰੀਮ ਕਾਰ ਆ, ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ।
ਆਪਾਂ ਪਰਚੇਜ ਵੀ ਕਰ ਲਾਂਗੇ, ਜੇ ਕਿਸੇ ਨੇ ਕਾਰ ਵੇਚਣੀ ਹੋਵੇ ਆਪਾਂ ਪਰਚੇਜ ਵੀ ਕਰ ਲਾਂਗੇ।
ਪਰਚੇਜ਼ ਵੀ ਕਰ ਲਓਗੇ?
ਹਾਂਜੀ ਹਾਂਜੀ, ਵਧੀਆ ਰੇਟ ਤੇ ਕਰਾਂਗੇ, ਮਾਰਕੀਟ ਨਾਲੋਂ ਵਧੀਆ ਰੇਟ ਤੇ ਪਰਚੇਜ ਕਰਾਂਗੇ।
ਹਾਂ, ਪਰਚੇਜ਼ ਵੀ ਕਰ ਲੈਣਗੇ ਬਾਈ ਹੁਣੀ। ਇਹ ਵੀ ਤੁਹਾਨੂੰ ਬਾਈ ਨੇ ਕਲੈਰੀਫਾਈ ਕਰਤਾ ਵਾ। ਜੇ ਤੁਹਾਡੇ ਤੋਂ ਕੋਈ ਕਾਰ ਹੈਗੀ ਆਪਣੀ, ਉਹ ਵੀ ਦੇ ਦਿਓ ਬਾਈ ਉਹਨਾਂ ਨੂੰ, ਵਿੱਚੇ ਕੱਟ ਲੈਣਗੇ। ਠੀਕ ਹੈ ਬਾਈ, ਕਮੈਂਟ ਜ਼ਰੂਰ ਕਰਿਓ ਕਿਹੜੇ ਸ਼ਹਿਰ, ਕਿਹੜੇ ਜ਼ਿਲ੍ਹੇ, ਕਿਹੜੇ ਕਸਬੇ ਤੋਂ ਦੇਖਦੇ ਹੋ ਤੇ ਕਿਹੜੀ ਕਾਰ ਤੁਹਾਡੀ ਫੇਵਰੇਟ ਆ। ਤਦ ਤੱਕ ਲਈ ਮਿਲਦੇ ਆ ਨੈਕਸਟ ਵੀਡੀਓ 'ਚ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।